ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਦੇ ਫਿਜ਼ੀਕਲ ਹੋ ਰਹੇ ਸੀ ਗਿਆਰਾਂ ਤੋਂ ਲੈ ਕੇ ਸਤਾਰਾਂ ਤਰੀਕ ਤੱਕ। ਤੇ ਇਹਨਾਂ ਫਿਜ਼ੀਕਲਾਂ ਦੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਹੈਗੀਆਂ ਫਿਜ਼ੀਕਲ ਮੈਜਰਮੈਂਟ ਸਮੇਂ ਕੁਝ ਪ੍ਰੋਬਲਮਸ ਆਈਆਂ, ਜਿਹੜੇ ਉੱਥੇ ਫਿਜ਼ੀਕਲ ਗਰਾਊਂਡ ਦੇ ਵਿੱਚ, ਐਥਲੈਟਿਕ ਗਰਾਊਂਡ ਜਾਂ ਪਰੇਡ ਗਰਾਊਂਡ ਦੇ ਵਿੱਚ ਜਿੱਥੇ ਵੀ ਕੁੜੀਆਂ ਤੇ ਮੁੰਡਿਆਂ ਦੇ ਫਿਜ਼ੀਕਲ ਹੋ ਰਹੇ ਸੀ, ਉੱਥੇ ਕੁਝ ਮਸ਼ੀਨਾਂ ਦੇ ਵਿੱਚ ਖਰਾਬੀ ਹੋਣ ਦੇ ਕਾਰਨ ਜਿਹੜੀ ਬੱਚਿਆਂ ਦੀ ਹਾਈਟ ਜਿਹੜੀ ਹੈਗੀ ਘੱਟ ਨਾਪੀ ਗਈ। ਤੇ ਹਾਈਟ ਘੱਟ ਨਾਪਣ ਦੇ ਕਾਰਨ ਉਹਨਾਂ ਬੱਚਿਆਂ ਨੂੰ ਮਤਲਬ ਕਿ ਫਾਈਨਲ ਤੱਕ ਜਾਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹਨਾਂ ਨੂੰ ਫਿਜ਼ੀਕਲ ਸਮੇਂ ਡਿਸਕੁਆਲੀਫਾਈ ਕਰ ਦਿੱਤਾ ਗਿਆ, ਤੇ ਜਿਸ ਕਰਕੇ ਉਹ ਮਤਲਬ ਕਿ ਫਾਈਨਲ ਦੇ ਵਿੱਚ ਨਹੀਂ ਜਾ ਸਕਦੇ ਸੀਗੇ। ਤੇ ਕੁਝ ਬੱਚੇ ਸੀ ਨਾ ਜਿਨ੍ਹਾਂ ਨੇ ਆਰਮੀ ਦੇ ਜਿਹੜੇ ਟਰਾਇਲ ਕਲੀਅਰ ਕਰੇ ਹੋਏ ਸੀ, ਆਰਮੀ ਦੀ ਹਾਈਟ ਦੀ ਮੈਜਰਮੈਂਟ ਕਲੀਅਰ ਕਰੀ ਹੋਈ ਸੀ, ਤੇ ਪੰਜਾਬ ਪੁਲਿਸ ਦੇ ਦੋ ਹਜ਼ਾਰ ਤੇਈ ਚੌਵੀ ਦਾ ਜਿਹੜਾ ਹੈਗਾ ਮਤਲਬ ਕਿ ਫਿਜ਼ੀਕਲ ਕਲੀਅਰ ਕਰਿਆ ਹੋਇਆ ਸੀ, ਪਰ ਨੰਬਰ ਘੱਟ ਹੋਣ ਕਰਕੇ ਉਹਨਾਂ ਦੀ ਸਿਲੈਕਸ਼ਨ ਨਹੀਂ ਹੋ ਪਾਈ। ਪਰ ਇਸ ਵਾਰ ਜਦੋਂ ਉਹਨਾਂ ਦੇ ਨੰਬਰ ਵੀ ਮਤਲਬ ਕਿ ਅੱਸੀ ਅੱਸੀ ਪਲੱਸ ਨੰਬਰ ਸੀ, ਤੇ ਹੁਣ ਉਹਨਾਂ ਨੂੰ ਜਿਹੜਾ ਹੈਗਾ ਹਾਈਟ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਜਦੋਂ ਆਪਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਆਪਾਂ ਇਸ ਚੀਜ਼ ਦੇ ਉੱਤੇ ਵੀਡੀਓ ਬਣਾਈ ਸੀ, ਤੇ ਵੀਡੀਓ ਬਣਾ ਕੇ ਆਪਾਂ ਇੱਕ WhatsApp group ਬਣਾਇਆ ਸੀ, ਜਿਸ ਦੇ ਵਿੱਚ ਉਹਨਾਂ ਬੱਚਿਆਂ ਨੂੰ ਅਪਡੇਟ ਮਿਲਦੀ ਰਹੀ ਸੀ। ਤੇ ਉਹਨਾਂ ਬੱਚਿਆਂ ਨੂੰ ਅੱਜ ਸਤਾਰਾਂ ਤਰੀਕ ਨੂੰ ਕੁੜੀਆਂ ਨੂੰ ਉਹਨਾਂ ਦੇ ਪਰੇਡ ਗਰਾਊਂਡ ਦੇ ਵਿੱਚ ਤੇ ਮੁੰਡਿਆਂ ਨੂੰ ਐਥਲੈਟਿਕ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਸੀਗਾ ਬੁਲਾਇਆ ਗਿਆ ਸੀ ਦੁਬਾਰਾ ਹਾਈਟ ਰੀਚੈੱਕ ਲਈ। ਠੀਕ ਹੈ, ਹਾਈਟ ਉਹਨਾਂ ਦੀ ਰੀਚੈੱਕ ਕਰੀ ਗਈ ਤੇ ਉਹਨਾਂ ਨੂੰ ਜਿਹੜਾ ਹੈਗਾ ਕੁਛ ਬੱਚਿਆਂ ਨੂੰ ਜਿਹੜੇ ਹਾਈਟ ਦੇ ਵਿੱਚੋਂ ਰਹਿ ਵੀ ਗਏ ਦੁਬਾਰਾ ਵੀ, ਪਰ ਕੁਛ ਬੱਚੇ ਜਿਹੜੇ ਹੈਗੇ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਕੁਛ ਬੱਚੇ ਮਤਲਬ ਕਿ ਪਾਸ ਕੀਤੇ ਗਏ। ਆਪਾਂ ਤੁਹਾਨੂੰ ਵਿਦਇਨ ਜਿਹੜਾ ਹੈਗਾ ਵਿਦ ਪ੍ਰੂਫ ਗੱਲ ਕਰਾਂਗੇ ਕਿ ਕਿਹੜੇ ਬੱਚੇ, ਕਿੰਨੇ ਲੜਕੇ ਗਏ ਸੀ, ਕਿੰਨੀਆਂ ਲੜਕੀਆਂ ਗਏ ਸੀ ਤੇ ਉਹਨਾਂ ਚੋਂ ਕਿੰਨੇ ਪਾਸ ਹੋਏ ਨੇ ਤੇ ਹਾਈਟ ਦੀ ਮੈਜਰਮੈਂਟ ਕਿਸ ਹਿਸਾਬ ਨਾਲ ਹੋਈ ਆ। ਕਿਉਂਕਿ ਜਿਹੜੀ ਆਪਾਂ ਲਾਸਟ ਵੀਡੀਓ ਇਹਨਾਂ ਬਾਰੇ ਜਿਹੜੇ ਬੱਚਿਆਂ ਦੇ ਇਨਸਾਫ ਲਈ ਆਪਾਂ ਵੀਡੀਓ ਪਾਈ ਸੀ, ਤੇ ਉਹਦੇ ਨੀਚੇ ਕੁਛ ਕਮੈਂਟ ਆ ਰਹੇ ਸੀ ਕਿ ਇਹ ਤਾਂ ਐਂ ਚੱਲੂਗਾ, ਠੀਕ ਆ, ਵੀ ਇੱਥੇ ਹਾਈਟ ਦੀ ਮੈਜਰਮੈਂਟ ਸਹੀ ਸੀ, ਇਹ ਬੱਚੇ ਮਤਲਬ ਗਲਤ ਨੇ ਜਾਂ ਇਹ ਹੁਣ ਮਤਲਬ ਧੱਕਾ ਕਰ ਰਹੇ ਨੇ। ਇਹ ਕੋਈ ਧੱਕਾ ਨਹੀਂ ਕਰ ਰਹੇ ਸੀ, ਇਹਨਾਂ ਦੀ ਜਿਹੜੀ ਇਹਨਾਂ ਦਾ ਹੱਕ ਸੀਗਾ, ਠੀਕ ਆ, ਇਹਨਾਂ ਦੇ ਹੱਕ ਦੇ ਹਿਸਾਬ ਨਾਲ ਇਹਨਾਂ ਦੀ ਜਿਹੜੀ ਹਾਈਟ ਆ ਰੀਚੈੱਕ ਕਰੀ ਗਈ, ਤੇ ਹਾਈਟ ਵੀ ਕੋਈ ਆਮ ਤਰੀਕੇ ਨਾਲ ਰੀਚੈੱਕ ਨਹੀਂ ਹੋਈ। ਤੁਹਾਨੂੰ ਜਿਹੜੀ ਸਭ ਤਰੀਕੇ ਦੀ ਤੁਹਾਨੂੰ ਜਿਹੜੀ ਉੱਥੇ ਗੱਲਬਾਤ ਹੋਈ ਆ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ, ਜਿਨ੍ਹਾਂ ਨਾਲ ਕੋਈ ਵੀ ਹਾਈਟ ਦੀ ਪ੍ਰੋਬਲਮ ਹੋਈ ਹੈ ਜਾਂ ਜਿਹੜੇ ਬੱਚੇ ਹੁਣ ਫਿਜ਼ੀਕਲ ਦੇ ਕੇ ਆਏ ਨੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਤੁਹਾਡੇ ਪ੍ਰੂਫ ਨੇ ਉਹ ਤੁਹਾਨੂੰ ਬਾਅਦ ਦੇ ਵਿੱਚ ਦਿਖਾਊਂਗਾ। ਤੇ ਇੱਕ ਦੋ ਮੈਂ ਕਮੈਂਟ ਲਏ ਸੀ, ਮੈਂ ਜ਼ਿਆਦਾਤਰ ਕਮੈਂਟ ਨਹੀਂ ਪਿਕ ਕਰੇ ਹੈਗੇ ਕਿਉਂਕਿ ਕੁਛ ਜ਼ਿਆਦਾ ਹੀ ਮਤਲਬ ਕਿ ਅਬਿਊਜ਼ ਲੈਂਗੁਏਜ ਵਰਤੀ ਹੋਈ ਸੀ। ਇਹ ਜਿਹੜੇ ਬੁੱਧੀਜੀਵੀ ਸੀ, ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਹਨਾਂ ਨੂੰ ਕਹਿਤਾ ਸੀਗਾ ਕਿ ਸਾਨੂੰ ਜਿਹੜੀ ਅਪਡੇਟ ਉੱਪਰੋਂ ਆ ਗਈ, ਅਫੀਸ਼ੀਅਲ ਅਪਡੇਟ ਆ ਚੁੱਕੀ ਹੈਗੀ, ਠੀਕ ਹੈ, ਤੇ ਆਪਣਾ ਜਿਹੜਾ ਵੀਡੀਓ ਤੋਂ ਹੁਣ ਦੂਰ ਰਹਿਣਾ। ਤੇ ਇਹ ਇੱਥੇ ਇਹਨਾਂ ਦੀ ਮਤਲਬ ਕਿ ਆਪਾਂ ਇੱਕ ਤਰ੍ਹਾਂ ਦੀ ਬੋਲਣ ਦੇ ਤਰੀਕਾ ਸੀ ਨਾ, ਤੇਰੇ ਹਾਈਟ ਵਾਲਿਆਂ ਦਾ ਕੀ ਕੁਝ ਬਣਿਆ ਕਿ ਨਹੀਂ, ਠੀਕ ਹੈ, ਹੁਣ ਕੋਈ ਜਾਂਦਾ ਵੀ ਨਹੀਂ, ਕਿਹਾ ਸੀ ਨਾ ਇਹ ਤਾਂ ਇੱਦਾਂ ਹੀ ਚੱਲੂ। ਤੇ ਇਹ ਇੱਥੇ ਆਹ ਨਵਜੀਤ ਮੁੰਡਾ ਹੈ, ਸ਼ਾਇਦ ਇਹ ਇਹ ਨਹੀਂ ਹੋ ਇਹ ਹੋ ਸਕਦਾ ਕਿ ਇਹ ਮੁੰਡਾ ਇੱਕ ਹੀ ਹੋਵੇ, ਠੀਕ ਹੈ, ਇਹਨੇ ਦੋ ਅਕਾਊਂਟ ਬਣਾਏ ਹੋਏ ਨੇ।
ਕਿਉਂਕਿ ਬਿਲਕੁਲ ਹੀ ਸੇਮ ਲਿਖਿਆ ਹੋਇਆ। ਕਿਹਾ ਸੀ ਨਾ ਇਹ ਤਾਂ ਇੱਦਾਂ ਹੀ ਚੱਲੂਗਾ, ਪਹਿਲਾਂ ਬੜੀਆਂ ਬੜਕਾਂ ਮਾਰਦਾ ਸੀਗਾ। ਅਤੇ ਚਲੋ ਆਪਾਂ ਇਹਨਾਂ ਬਾਰੇ ਜਿਨ੍ਹਾਂ ਨੂੰ ਬੋਲਣ ਦਾ ਹਿਸਾਬ ਨਹੀਂ ਹੈਗਾ, ਉਹਨਾਂ ਨੇ ਅੱਗੇ ਕੀ ਜ਼ਿੰਦਗੀ ਦੇ ਵਿੱਚ ਕੀ ਕਮਾਉਣਾ, ਕੀ ਕਰਨਾ, ਤੇ ਆਪਾਂ ਇਹਨਾਂ ਬੱਚਿਆਂ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ। ਮੈਂ ਸਿਰਫ ਇਹ ਆਪਾਂ ਇਹਨਾਂ ਨੂੰ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਚਲੋ ਇਹ ਅੱਜ ਇਹਨਾਂ ਨਾਲ ਗਲਤ ਹੋਇਆ ਸੀ, ਆਪਾਂ ਇਹਨਾਂ ਦੇ ਨਾਲ, ਠੀਕ ਆ, ਇਹਨਾਂ ਨਾਲ ਸਟੈਂਡ ਲਿਆ, ਇਹਨਾਂ ਨਾਲ ਜਿਹੜੀ ਇਹਨਾਂ ਨੂੰ ਇਨਸਾਫ ਦਵਾਇਆ, ਇਹਨਾਂ ਦੀ ਜਿਹੜੀ ਸਾਰੀ ਆਪਾਂ ਪ੍ਰੋਬਲਮ ਸੋਲਵ ਕਰਵਾਈ। ਕੱਲ੍ਹ ਨੂੰ ਅਗਰ ਤੁਹਾਡੇ ਨਾਲ ਵੀ ਕੋਈ ਊਚ ਨੀਚ ਹੁੰਦੀ ਆ ਤਾਂ ਮੈਂ ਤੁਹਾਨੂੰ ਸੌ ਪਰਸੈਂਟ ਯਕੀਨ ਦਵਾ ਕੇ ਕਹਿਣਾ, ਤੁਸੀਂ ਮੈਨੂੰ ਦੱਸਿਓ ਕਿ ਹਾਂ ਸਰ, ਸਾਡੇ ਨਾਲ ਆਹ ਪ੍ਰੋਬਲਮ ਹੋਈ ਆ, ਸਾਡੇ ਨਾਲ ਆਹ ਧੱਕਾ ਹੋਇਆ, ਠੀਕ ਹੈ, ਭਰਤੀ ਦੇ ਵਿੱਚ ਅਸੀਂ ਅਸੀਂ ਤੁਹਾਡਾ ਸਾਥ ਦੇਵਾਂਗੇ, ਠੀਕ ਹੈ। ਕੋਈ ਵੀ ਤੁਹਾਡੀ ਅਫੀਸ਼ੀਅਲ ਤੌਰ 'ਤੇ ਮਤਲਬ ਕਿ ਜਿਹੜੀ ਸਹੀ ਪ੍ਰੋਬਲਮ ਹੋਊਗੀ, ਆਪਾਂ ਉਹਦੇ ਨਾਲ ਤੁਹਾਡਾ ਜਿਹੜਾ ਹੈਗਾ ਤੁਹਾਡੇ ਨਾਲ ਖੜਾਂਗੇ, ਤੁਹਾਡਾ ਸਾਥ ਦੇਵਾਂਗੇ। ਅਤੇ ਜਿਹੜੇ ਹੁਣ ਦੇ ਬੱਚੇ ਸੀਗੇ, ਉਹਨਾਂ ਨਾਲ ਜਿਹੜੀ ਇਹ ਪ੍ਰੋਬਲਮ ਸੀ, ਉਹਨਾਂ ਦੀ ਸਹੀ ਤਰੀਕੇ ਦੀ ਪ੍ਰੋਬਲਮ ਸੀ, ਕਿਉਂਕਿ ਜਿਹੜੀ ਲੜਕੀ ਨਾਲ ਸਭ ਤੋਂ ਪਹਿਲਾਂ ਜਿਹੜੀ ਲੜਕੀ ਨਾਲ ਮਤਲਬ ਕਿ ਇਹ ਹੋਇਆ, ਜਿਹਨੇ ਮੈਨੂੰ ਇਹ ਜਾਣਕਾਰੀ ਦਿੱਤੀ, ਉਹਦੇ ਜਿਹੜੀ ਹੈਗੀ ਆਪਾਂ ਮਤਲਬ ਕਿ ਉਹਨੇ ਹਾਈਟ ਮੈਜ਼ਰਮੈਂਟ ਕਰਕੇ ਗਵਰਨਮੈਂਟ ਹੋਸਪਿਟਲ ਦੇ ਵਿੱਚੋਂ ਪਹਿਲਾਂ ਹਾਈਟ ਮੈਜ਼ਰਮੈਂਟ ਕੀਤੀ, ਠੀਕ ਆ। ਉਹਦੇ ਵਿੱਚ ਮੈਜ਼ਰਮੈਂਟ ਕਰਕੇ ਉਹਨੇ ਸਾਰੀਆਂ ਜਿਹੜਾ ਹੈਗਾ ਪਿਕਸ ਸਾਰਾ ਮਤਲਬ ਕਿ ਡਾਟਾ ਕਲੈਕਟ ਕਰਕੇ ਮੈਨੂੰ ਭੇਜਿਆ, ਤਾਂ ਉਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਸਾਰਾ ਕੁਛ ਅਫੀਸ਼ੀਅਲੀ ਪਤਾ ਕਰਿਆ ਵੀ ਹਾਈਟ ਜਿਹੜੀ ਸਹੀ ਸੀ, ਪਰ ਉੱਥੇ ਹਾਈਟ ਜਿਹੜੀ ਹੈਗੀ ਗਲਤ ਕੀਤੀ ਗਈ। ਉਹਨੇ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਫਿਜ਼ੀਕਲ ਦਾ ਟਰਾਇਲ ਕਲੀਅਰ ਕਰਿਆ ਹੋਇਆ ਸੀ, ਹਾਈਟ 'ਚੋਂ ਕੁਆਲੀਫਾਈ ਸੀ, ਪਰ ਫਾਈਨਲ 'ਚ ਆ ਕੇ ਚਲੋ ਮਾਰਕਸ ਘੱਟ ਹੋਣ ਕਰਕੇ ਉਹਦਾ ਸਿਲੈਕਸ਼ਨ ਨਹੀਂ ਹੋਇਆ। ਪਰ ਇਸ ਵਾਰ ਜਦੋਂ ਉਹਦੇ ਮਾਰਕਸ ਵੀ ਬਿਆਸੀ ਮਾਰਕਸ ਸੀਗੇ। ਹੁਣ ਜਿਹੜੇ ਇਹ ਬੱਚੇ ਨੈਗੇਟਿਵ ਕਮੈਂਟ ਕਰਨ ਆਏ ਨੇ, ਮੈਂ ਤੁਹਾਨੂੰ ਇਹਨਾਂ ਦੀ ਵੀ ਗੱਲ ਦੱਸਦਾ, ਅਤੇ ਉਹਦੇ ਇਸ ਵਕਤ ਬਿਆਸੀ ਮਾਰਕਸ ਨੇ, ਠੀਕ ਹੈ, ਅਤੇ ਹੁਣ ਉਹ ਹਾਈਟ ਦੇ ਵਿੱਚੋਂ ਕੁਆਲੀਫਾਈ ਕੀਤੀ ਗਈ ਹੈ, ਅਤੇ ਤੁਹਾਨੂੰ ਉਹਦੀਆਂ ਸਾਰੀਆਂ ਸਲਿੱਪਸ ਦੀ ਆਪਾਂ ਅੱਗੇ ਤੁਹਾਨੂੰ ਪਿਕਸ ਦਿਖਾਉਣੇ ਆ, ਠੀਕ ਹੈ। ਅਤੇ ਹੁਣ ਜਿਹੜੇ ਇਹ ਇਸ ਤਰੀਕੇ ਦੇ ਕਮੈਂਟ ਕਰਨ ਵਾਲੇ ਬੰਦੇ ਨੇ, ਇਹਨਾਂ ਨੂੰ ਕੀ ਚੱਕਰ ਸੀਗਾ, ਇਹ ਕਿਉਂ ਕਮੈਂਟ ਕਰ ਰਹੇ ਸੀ? ਇਹਨਾਂ ਦੇ ਜਿਹੜੇ ਮਾਰਕਸ ਨੇਗੇ ਉਹ ਹੈਗੇ ਨੇ ਬਿਲਕੁਲ ਪੁਆਇੰਟਾਂ 'ਤੇ, ਮੈਰਿਟ ਦੇ ਵਿੱਚ ਆ ਵੀ ਸਕਦੇ ਨੇ, ਨਹੀਂ ਵੀ ਆ ਸਕਦੇ, ਤਾਂ ਕਰਕੇ ਜਿਹੜੀ ਇਹਨਾਂ ਨੂੰ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ, ਆਪਾਂ ਇਸ ਤਰੀਕੇ ਦੀ ਲੈਂਗੁਏਜ ਨਹੀਂ ਵਰਤ ਸਕਦੇ, ਠੀਕ ਹੈ। ਅਤੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਬੁਰਾ ਲੱਗਿਆ ਵੀ ਜੇ ਇਹ ਬੱਚੇ ਬਾਹਰ ਰਹਿ ਜਾਣ ਤਾਂ ਸ਼ਾਇਦ ਜਿਹੜੀ ਹੈਗੀ ਮੈਰਿਟ ਡਾਊਨ ਜਾ ਸਕਦੀ, ਕਿਉਂਕਿ ਚਾਲੀ ਪੰਜਾਹ ਬੱਚੇ ਗਏ ਸੀ ਅੱਜ, ਘੱਟੋ ਘੱਟ ਦਸ ਬਾਰਾਂ ਕੁੜੀਆਂ ਸੀਗੀਆਂ ਅਤੇ ਬਾਕੀ ਆਪਾਂ ਲਾ ਸਕਦੇ ਹਾਂ ਤੀਹ ਤੋਂ ਚਾਲੀ ਜਿਹੜੇ ਤੀਹ ਮੁੰਡੇ ਸੀਗੇ, ਠੀਕ ਹੈ। ਅਤੇ ਆਪਾਂ ਸਾਰੇ ਤੁਹਾਡੇ ਨਾਲ ਗੱਲਬਾਤ ਹੁਣ ਅੱਗੇ ਤੁਹਾਨੂੰ ਬਾਏ ਪਿਕਸ ਆਪਾਂ ਸ਼ੇਅਰ ਕਰਦੇ ਹਾਂ। ਅਤੇ ਇਹ ਲੜਕੀ ਹੈ ਪ੍ਰਿਆ ਰਾਣੀ, ਜਿਹਦਾ ਤੁਸੀਂ ਮੈਟਰ ਸਾਰਾ ਸੁਣੀ ਲਿਆ ਹੋਊਗਾ, ਪਹਿਲਾਂ ਆਪਾਂ ਦੋ ਵੀਡੀਓ ਬਣਾਈਆਂ ਸੀ ਇਸ ਬਾਰੇ, ਠੀਕ ਹੈ। ਇਹ ਲੜਕੀ ਦਾ ਮਤਲਬ ਕਿ ਜਿਹੜੀ ਹਾਈਟ ਸੀਗੀ, ਹਾਈਟ ਦੇ ਵਿੱਚ ਇਹ ਦੋ ਹਜ਼ਾਰ ਚੌਵੀ ਦਾ ਇਹਦਾ ਟਰਾਇਲ ਕਲੀਅਰ ਸੀਗੇ, ਪਰ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਫਾਈਨਲ ਸਿਲੈਕਸ਼ਨ ਨਹੀਂ ਲੈ ਸਕੀ। ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਇਹਦਾ ਗਿਆਰਾਂ ਤਰੀਕ ਨੂੰ ਫਾਈਨਲ ਜਿਹੜਾ ਹੈਗਾ ਟਰਾਇਲ ਹੋਇਆ ਸੀ, ਗਿਆਰਾਂ ਤਰੀਕ ਨੂੰ ਇਹਨੂੰ ਹਾਈਟ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ, ਠੀਕ ਹੈ। ਹਾਈਟ ਦੇ ਵਿੱਚੋਂ ਜਦੋਂ ਡਿਸਕੁਆਲੀਫਾਈ ਇਹਨੂੰ ਕੀਤਾ ਗਿਆ ਤਾਂ ਇਹਨਾਂ ਨੂੰ ਜਿਹੜਾ ਹੈਗਾ ਜਦੋਂ ਆਪਾਂ ਵੀਡੀਓ ਬਣਾਈ ਅਤੇ ਗਰੁੱਪ ਜੁਆਇਨ ਕਰਵਾਇਆ, ਤਾਂ ਅਫੀਸ਼ੀਅਲ ਤੌਰ 'ਤੇ ਆਪਾਂ ਜਦੋਂ ਉੱਪਰ ਗੱਲਬਾਤ ਕੀਤੀ, ਅਫੀਸ਼ੀਅਲੀ ਉਹਨਾਂ ਨੇ ਉੱਪਰੋਂ ਕਾਲਸ ਆਈਆਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਮਤਲਬ ਕਿ ਹਾਈਟ ਦੇ ਵਿੱਚ ਜਿਨ੍ਹਾਂ ਨੂੰ ਪ੍ਰੋਬਲਮ ਸੀ, ਅਤੇ ਉਹਨਾਂ ਦੀ ਹਾਈਟ ਆ ਜਿਹੜੀ ਰੀਚੈੱਕ ਕਰੀ ਗਈ। ਹਾਈਟ ਰੀਚੈੱਕ ਕਰਨ ਤੋਂ ਬਾਅਦ ਇਹਨੂੰ ਜਿਹੜਾ ਹੈਗਾ ਜਿਹੜਾ ਲੜਕੀ ਨੂੰ ਮਤਲਬ ਕਿ ਹਾਈਟ ਦਾ ਤੁਸੀਂ ਡਿਫਰੈਂਸ ਦੇਖੋ, ਇੱਕ ਸੌ ਛਪੰਜਾ ਪੁਆਇੰਟ ਸੱਤ ਅਤੇ ਇੱਥੇ ਹੈਗਾ ਇੱਕ ਸੌ ਸਤਵੰਜਾ ਪੁਆਇੰਟ ਪੰਜ, ਠੀਕ ਹੈ, ਇੰਨਾ ਮਤਲਬ ਕਿ ਪਲੱਸ 'ਚ ਲੈ ਕੇ ਗਏ, ਠੀਕ ਹੈ। ਹਾਈਟ ਇਹ ਵੀ ਨਹੀਂ, ਅਤੇ ਜਦੋਂ ਮੈਂ ਲੜਕੀ ਨਾਲ ਗੱਲ ਕਰੀ ਤਾਂ ਇਹਨੇ ਮਤਲਬ ਕਿ ਦੱਸਿਆ ਕਿ ਉੱਥੇ ਹਾਈਟ ਇਹ ਚੱਕਰ ਨਹੀਂ ਸੀ ਵੀ ਹਾਈਟ ਇੱਕ ਵਾਰੀ ਮੈਜ਼ਰ ਕਰਕੇ ਹਾਂ ਵੀ ਕਹਿ ਤੁਸੀਂ ਪਾਸ ਹੋ, ਠੀਕ ਹੈ, ਉਦੋਂ ਸਾਥੋਂ ਗਲਤੀ ਨਾਲ ਮੈਜ਼ਰਮੈਂਟ ਹੋ ਗਈ। ਹਾਈਟ ਨੂੰ ਘੱਟੋ ਘੱਟ ਤਿੰਨ ਤੋਂ ਚਾਰ ਵਾਰ ਚੈੱਕ ਕੀਤਾ ਗਿਆ, ਅਤੇ ਅਗਰ ਕਿਸੇ ਨੂੰ ਕੋਈ ਸ਼ੱਕ ਹੋਵੇ ਕਿ ਇੱਥੇ ਜਾਂ ਕੋਈ ਰਿਸ਼ਵਤਖੋਰੀ ਨਾਲ ਪਾਸ ਕਰ ਲਏ ਹੁਣ ਇਹਨਾਂ ਨੇ ਦੁਬਾਰੇ, ਤਾਂ ਕਿਰਪਾ ਕਰਕੇ ਜਿਹੜੇ ਉਸ ਸਮੇਂ ਆਪਣੀਆਂ ਵੀਡੀਓ ਦੇ ਨੀਚੇ ਕਮੈਂਟ ਕਰ ਰਹੇ ਸੀ ਕਿ ਤੁਸੀਂ ਵੀਡੀਓ ਕਢਾ ਲਓ, ਉੱਥੇ ਰਿਕਾਰਡਿੰਗ ਹੋ ਰਹੀ ਸੀ, ਤਾਂ ਹੁਣ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਹਾਈਟ ਦੀ ਜਿਹੜੀ ਮੈਜ਼ਰਮੈਂਟ ਹੈ ਇਹ ਰਿਸ਼ਵਤ ਦੇ ਕੇ ਪਾਸ ਕਰਵਾਈ ਗਈ ਆ ਜਾਂ ਕਿਸੇ ਪ੍ਰਕਾਰ ਦੀ ਕੋਈ ਮਤਲਬ ਕਿ ਕਹਿ ਕਹਾ ਕੇ ਜਾਂ ਕਿਸੇ ਮੁਲਾਜ਼ਮ ਤੋਂ ਸਿਫਾਰਸ਼ ਪਵਾ ਕੇ ਜਿਹੜੀ ਹੈਗੀ ਆ ਮੈਂ ਪਾਸ ਕਰਵਾਈ ਗਈ ਆ, ਤਾਂ ਤੁਸੀਂ ਉੱਥੇ ਜਾ ਕੇ ਵੀਡੀਓ ਕਢਵਾ ਸਕਦੇ ਹੋ, ਠੀਕ ਹੈ। ਉੱਥੇ ਤਿੰਨ ਤੋਂ ਚਾਰ ਵਾਰ ਹਾਈਟ ਦੀ ਮੈਜ਼ਰਮੈਂਟ ਹੋਈ ਅਤੇ ਉੱਥੇ ਪ੍ਰੋਪਰ ਵੀਡੀਓਗ੍ਰਾਫੀ ਬਣੀ ਹੋਈ ਆ ਅਤੇ ਵੀਡੀਓਗ੍ਰਾਫੀ ਬਣਨ ਤੋਂ ਬਾਅਦ ਜਿਹੜੇ ਮਤਲਬ ਕਿ ਉਹਨਾਂ ਨੇ ਦੱਸਿਆ, ਬੱਚਿਆਂ ਨੇ ਦੱਸਿਆ ਕਿ ਉੱਥੇ ਪ੍ਰੋਪਰ ਤਰੀਕੇ ਨਾਲ ਜਿਹੜੇ ਹੇਅਰਸ ਨੂੰ ਮਤਲਬ ਕਿ ਵਾਲਾਂ ਨੂੰ ਖੁਲ੍ਹਾਇਆ ਗਿਆ, ਠੀਕ ਆ, ਵਾਲ ਨੀਚੇ ਕਰਕੇ ਫਿਰ ਜਿਹੜੀ ਹਾਈਟ ਦੀ ਮੈਜ਼ਰਮੈਂਟ ਦੁਬਾਰਾ ਹੋਈ ਆ। ਇਹ ਚੀਜ਼ ਨਹੀਂ ਸੀ ਕਿ ਹਾਂ ਵੀ ਗਏ ਅਤੇ ਹਾਈਟ ਇੱਕ ਵਾਰੀ ਚੈੱਕ ਕਰੀ ਵੀ ਹਾਂ ਚਲੋ ਠੀਕ ਹੈ, ਇੱਥੇ ਗਲਤ ਮਿਣੀ ਗਈ ਸੀ, ਇੱਥੇ ਸਹੀ ਹੈ, ਤਾਂ ਤੁਸੀਂ ਕੁਆਲੀਫਾਈ ਹੋ। ਬਹੁਤ ਮਤਲਬ ਕਿ ਸਟ੍ਰਿਕਟਲੀ ਤਰੀਕੇ ਨਾਲ ਹਾਈਟ ਨੂੰ ਮੈਜ਼ਰਮੈਂਟ ਹਾਈਟ ਜਿਹੜੀ ਹੈਗੀ ਕੀਤੀ ਗਈ ਅਤੇ ਬੱਚਿਆਂ ਨੂੰ ਜਿਹੜਾ ਪਾਸਿੰਗ ਸਲਿੱਪ ਦਿੱਤੀ ਗਈਆਂ। ਹਜੇ ਜਿਹੜੇ ਲੜਕਿਆਂ ਦੀ ਹਾਈਟ ਮਤਲਬ ਕਿ ਮੈਜ਼ਰਮੈਂਟ ਹੋ ਰਹੀ ਆ, ਠੀਕ ਹੈ, ਅਤੇ ਕੁੜੀਆਂ ਦੀ ਜਿਹੜੀ ਹਾਈਟ ਹੈ ਮੈਜ਼ਰ ਮਤਲਬ ਕਿ ਇਹ ਚੈੱਕ ਹੋ ਚੁੱਕੀ ਹੈ ਅਤੇ ਛੇ ਕੁੜੀਆਂ ਦੀ ਜਦੋਂ ਹਾਈਟ ਇਹ ਮੈਜ਼ਰਮੈਂਟ ਹੋਈ ਅਤੇ ਛੇ ਦੇ ਵਿੱਚੋਂ ਚਾਰ ਦੀ ਹਾਈਟ ਕਲੀਅਰ ਹੋਈ ਆ ਅਤੇ ਚਾਰਾਂ ਦੇ ਮਾਰਕਸ ਬਹੁਤ ਜ਼ਿਆਦਾ ਨੇ ਅਤੇ ਇਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਮਤਲਬ ਕਿ ਪੱਕੀ ਆ। ਅਤੇ ਹੁਣ ਜਿਹੜੇ ਆਪਣੇ ਘੱਟ ਨੰਬਰ ਵਾਲੇ ਕਮੈਂਟ ਕਰ ਰਹੇ ਸੀ, ਤਾਂ ਕਿਰਪਾ ਕਰਕੇ ਅਗਰ ਤੁਹਾਡੇ ਨਾਲ ਕੋਈ ਐਸੀ ਗੱਲਬਾਤ ਹੁੰਦੀ ਹੈ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡੇ ਲਈ ਜ਼ਰੂਰ ਜਿਹੜਾ ਹੈਗਾ ਇਸ਼ੂ ਨੂੰ ਆਪਾਂ ਇਹਨੂੰ ਅੱਗੇ ਲੈ ਕੇ ਆਵਾਂਗੇ। ਆਪਾਂ ਇਹ ਚੀਜ਼ ਨਹੀਂ ਕਰਦੇ ਕਿ ਹਾਂ ਬਸ ਆਪਾਂ ਗਲਤ ਕਮੈਂਟ ਕਰੀਏ ਜਾਂ ਕਿਸੇ ਨੂੰ ਨੈਗੇਟਿਵ ਤਰੀਕੇ ਨਾਲ ਬੋਲੀਏ, ਠੀਕ ਹੈ। ਅਤੇ ਜਿਹੜੀਆਂ ਬਾਕੀ ਆਪਾਂ ਚਾਰ ਲੜਕੀਆਂ ਦੀ ਅਪਡੇਟ ਅਤੇ ਜਿਹੜੀ ਲੜਕਿਆਂ ਦੀ ਅਪਡੇਟ ਆ ਉਹ ਤੁਹਾਨੂੰ ਸ਼ਾਮ ਤੱਕ ਦੇ ਦਾਂਗੇ ਕਿ ਜਦੋਂ ਉਹਨਾਂ ਨੂੰ ਗਰਾਊਂਡ ਦੇ ਵਿੱਚ ਉਹ ਬਾਹਰ ਆ ਗਏ ਕਿ ਆਪਾਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਉਹਨਾਂ ਦੀ ਸਾਰੀ ਜਿਹੜਾ ਡਾਟਾ, ਪੁਰਾਣੀਆਂ ਸਲਿੱਪਸ ਅਤੇ ਨਵੀਆਂ ਸਲਿੱਪਸ ਸਾਰੀਆਂ ਅਪਲੋਡ ਕਰ ਦਾਂਗੇ ਅਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਹਾਂ ਕਿੰਨਾ ਕੁ ਕੁਛ ਸਹੀ ਸੀ ਆ ਅਤੇ ਕਿੰਨਾ ਕੁਛ ਗਲਤ ਸੀ ਆ, ਠੀਕ ਹੈ। ਅਤੇ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਦੁਬਾਰਾ ਫੇਰ ਕਹਿਣਾ, ਅਗਰ ਤੁਹਾਡੇ ਨਾਲ ਕੋਈ ਇਸ ਤਰੀਕੇ ਦਾ ਧੱਕਾ ਹੋਇਆ, ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਡੇ ਲਈ ਜਿਹੜੀ ਆਵਾਜ਼ ਜ਼ਰੂਰ ਚੱਕਾਂਗੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.